ਕਹਾਦਸਾ ਵਾਪਰਿਆ ਹੈ ਬਠਿੰਡਾ ਦੇ ਵਿੱਚ ਇੱਕ ਕਾਰ ਉਸ਼ਲਕ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਜਿਸ ਦੇ ਵਿੱਚ 11 ਲੋਕ ਸਵਾਰ ਸੀ ਔਰ ਤੁਰੰਤ ਜੋ ਪਿੱਛੇ ਗੱਡੀ ਹੁੰਦੀ ਹੈ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਇਸ਼ਾਰਾ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਕਾਰ ਦੇ ਸ਼ੀਸ਼ੇ ਤੋੜ ਕੇ ਜੋ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਬਠਿੰਡਾ ਦੇ ਵੈਮਨ ਪੁਲ ਨੇੜੇ ਹਾਦਸਾ ਵਾਪਰਿਆ ਬੇਹਦ ਦਰਦਨਾਕ ਹਾਦਸਾ ਦੱਸਦੇ ਕਿ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ 11 ਲੋਕ ਬਟਿੰਡਾ ਦੇ ਬਹਿਮਨਪੁਰ ਦੇ ਨੇੜੇ ਨਿਕਲ ਰਹੇ ਸੀ ਔਰ ਇਸੇ ਦੌਰਾਨ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗ ਜਾਂਦੀ ਹੈ ਤੇਜ਼ ਰਫਤਾਰੇ ਕਾਰ ਸੀ ਔਰ ਉਸਿਲ ਕੇ ਸਿੱਧਾ ਪੁਲ ਦੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਜਦੋਂ ਪਿੱਛੇ ਗੱਡੀ ਆਉਂਦੀ ਹੈ ਤੇ ਪਿੱਛੇ ਗੱਡੀ ਵਾਲੇ ਲੋਕ ਇਹ ਤਸਵੀਰ ਦੇਖਦੇ ਨੇ ਤਾਂ ਤੁਰੰਤ ਉਹਨਾਂ ਦੇ ਵੱਲੋਂ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਤੇ ਨਹਿਰ ਦੇ ਵਿੱਚ ਛਾਲਾ ਮਾਰ ਦਿੱਤੀਆਂ ਜਾਂਦੀਆਂ ਨੇ ਦੱਸਦੀ ਕਿ ਕਾਰ ਦੇ ਵਿੱਚ 11 ਲੋਕ ਸਵਾਰ ਸੀ ਜਿਨ੍ਹਾਂ ਦੇ ਵਿੱਚ ਪੰਜ ਬੱਚੇ ਤਿੰਨ ਪੁਰਸ਼ ਅਤੇ ਤਿੰਨ ਮਹਿਲਾਵਾਂ ਸਵਾਰ ਸੀ ਔਰ ਜਦੋਂ ਕਾਰ ਡਿੱਗਦੀ ਹੈ ਤਾਂ ਕਾਰ ਦੇ ਸ਼ੀਸ਼ੇ ਬੰਦ ਸੀ ਜਿਸ ਕਰਕੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਕਿਉਂਕਿ ਤੁਰੰਤ ਜੋ ਪਿੱਛੇ ਗੱਡੀ ਆ ਰਹੀ ਸੀ ਤਾਂ ਉਸ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਉਹਨਾਂ ਦੇ ਵੱਲੋਂ ਨੈੜ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਗੱਡੀ ਦੇ ਸ਼ੀਸ਼ੇ ਤੋੜ ਕੇ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਔਰ ਤਸਵੀਰਾਂ ਵੀ ਸਾਹਮਣੇ ਆਈਆਂ ਜੋ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ 마ਸੂਮ ਬੱਚੇ ਜੋ ਇਸ ਕਾਰ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਦੇ ਕੁਝ ਸੱਟਾਂ ਲੱਗੀਆਂ ਨੇ ਔਰ ਉਨਾ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਥੋੜੀ ਖਰਾਬ ਵੀ ਦੱਸੀ ਜਾ ਰਹੀ ਹੈ ਤਾਂ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਜਿੱਥੇ ਇੱਕ ਕਾਰ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਤੇਜ਼ ਰਫ਼ਤਾਰ ਕਾਰ ਸੀ ਔਰ ਲੋਕਾਂ ਦੀ ਫੁਰਤੀ ਦੇ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਾਨ ਬਚਾ ਲਈ 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ ਔਰ ਪੰਜ ਮਾਸੂਮ ਬੱਚੇ ਜਿਨ੍ਹਾਂ ਦੀ ਕੀ ਉਮਰ ਬੇहद ਛੋਟੀ ਸੀ ਤਾਂ ਉਹ ਇਸ ਕਾਰ ਦੇ ਵਿੱਚ ਸਵਾਰ ਸੀ ਔਰ ਜਦੋਂ ਕਾਰ ਨਹਿਰ ਦੇ ਵਿੱਚ ਡਿੱਗਦੀ ਹੈ ਤਾਂ ਆਸ-ਪਾਸ ਜੋ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਵੀ ਫੁਰਤੀ ਦੇ ਨਾਲ ਕੰਮ ਲਿਆ ਜਾਂਦਾ ਹੈ ਔਰ ਸਭ ਤੋਂ ਪਹਿਲਾਂ ਜੋ ਪਿੱਛੇ ਗੱਡੀ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਇਹ ਹਾਦਸਾ ਹੁੰਦਾ ਨਜ਼ਰ ਆਉਂਦਾ ਹੈ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਕਿ ਕਿਵੇਂ ਕਾਰ ਉਛਲ ਕੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਔਰ ਤੁਰੰਤ ਉਹਨਾਂ ਦੇ ਵੱਲੋਂ ਉੱਥੇ ਗੱਡੀ ਰੋਕੀ ਜਾਂਦੀ ਹੈ ਔਰ ਮੌਕੇ ਦੇ ਉੱਤੇ ਸ਼ਾਲਾ ਮਾਰ ਦਿੱਤੀਆਂ ਜਾਂਦੀਆਂ ਨੇ ਆਸ-ਪਾਸ ਦੇ ਜੋ ਲੋਕ ਵੀ ਮੌਜੂਦ ਸੀ ਜਿਨ੍ਹਾਂ ਨੂੰ ਤੈਰਨਾ ਹੁੰਦਾ ਸੀ ਤੇ ਉਹਨਾਂ ਦੇ ਵੱਲੋਂ ਵੀ ਤੁਰੰਤ ਨੈਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ ਅਤੇ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ ਗਨੀਮਤ ਰਹੀ ਕਿ 11 ਦੇ 11 ਲੋਕ ਇਸ ਹਾਦਸੇ ਚੋਂ ਬਚਾ ਲਏ ਗਏ ਨੇ ਪੰਜ ਬੱਚੇ ਇਹਨਾਂ ਦੇ ਵਿੱਚ ਮੌਜੂਦ ਸੀ ਤਿੰਨ ਮਹਿਲਾਵਾਂ ਅਤੇ ਤਿੰਨ ਪੁਰਸ਼ ਮੌਜੂਦ ਸੀ ਔਰ ਜਿਨ੍ਹਾਂ ਨੂੰ ਇਸੇ ਮੌਕੇ ਤੋਂ ਬਚਾਇਆ ਗਿਆ ਤਾਂ ਵੱਡਾ ਹਾਦਸਾ ਇਹ ਵਾਪਰਿਆ ਬਠਿੰਡਾ ਦੇ ਵਿੱਚ ਔਰ ਗਨੀਮਤ ਰਹੀ ਕਿ 11 ਲੋਕਾਂ ਦੀ ਜਾਨ ਇੱਥੇ ਬਚਾ ਲਈ ਗਈ ਇਹ ਰਸ ਦੀ ਕਿ ਆਏ ਦਿਨ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ ਜਦੋਂ ਤੇਜ਼ ਰਫਤਾਰ ਕਾਰਾਂ ਜਦੋਂ ਨਹਿਰਾਂ ਦੇ ਵਿੱਚ ਡਿੱਗ ਜਾਂਦੀਆਂ ਨੇ ਇਸ ਤਰੀਕੇ ਦੇ ਕਈ ਹਾਦਸੇ ਹੁਣ ਤੱਕ ਵਾਪਰ ਚੁੱਕੇ ਨੇ ਔਰ ਖਾਸ ਤੌਰ ਤੇ ਅੱਜ ਕੱਲ ਦੀ ਜ਼ਿਕਰ ਗੱਲ ਕਰੀਏ ਤਾਂ ਬਾਰਿਸ਼ਾਂ ਦਾ ਦੌਰ جاری ਹੈ ਭਾਰੀ ਮੀਂਹ ਪੈ ਰਹੇ ਨੇ ਜਿਸ ਕਰਕੇ ਨਹਿਰਾਂ ਵੀ ਉਫਾਂਦੇ ਨੇ ਔਰ ਕਈ ਵਾਰ ਇਸ ਤਰੀਕੇ ਦਾ ਹਾਦਸਾ ਵਾਪਰ ਜਾਂਦਾ ਹੈ ਪਰ ਇਹ ਬੇहद ਮੰਨ ਭਾਗੀਆਂ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਹਾਦਸਾ ਵਾਪਰਿਆ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਐ ਔਰ 11 ਲੋਕ ਇਸ ਕਾਰ ਦੇ ਵਿੱਚ ਸਵਾਰ ਸੀ ਬਠਿੰਡਾ ਦੇ ਵਹਿਮਨਪੁਰ ਨੇੜੇ ਹਾਦਸਾ ਵਾਪਰਿਆ ਔਰ ਮੌਕੇ ਤੇ ਜੋ ਲੋਕ ਮੌਜੂਦ ਸੀ ਜੋ ਪਿੱਛੋਂ ਗੱਡੀ ਆ ਰਹੀ ਸੀ ਤਾਂ ਉਹਦੇ ਵਿੱਚ ਜੋ ਲੋਕ ਮੌਜੂਦ ਸੀ ਤਾਉਨਾ ਦੇ ਵੱਲੋਂ ਫੁਰਤੀ ਦਿਖਾਈ ਜਾਂਦੀ ਐ ਔਰ ਤੁਰੰਤ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਸ਼ਾਲਾ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਕਾਰ ਦੇ ਵਿੱਚ ਜੋ ਲੋਕ ਸਵਾਰ ਸੀ ਤਾਂ ਗੱਡੀ ਦੇ ਸ਼ੀਸ਼ੇ ਇਹਨਾਂ ਦੇ ਵੱਲੋਂ ਤੋੜ ਕੇ ਇਹਨਾਂ ਨੂੰ ਤੁਰੰਤ ਬਾਹਰ ਕੱਢਿਆ ਜਾਂਦਾ ਹੈ ਬਾਅਦ ਵਿੱਚ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ ਔਰ ਕ्रेन ਦੇ ਰਾਹੀਂ ਕਾਰ ਨੂੰ ਬਾਹਰ ਕੱਢਿਆ ਜਾਂਦਾ ਤੇ ਵੱਡਾ ਹਾਦਸਾ ਵਾਪਰਿਆ ਦੱਸਦੀ ਹੈ ਕਿ ਇਹ ਜੋ ਲੋਕ ਸੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਕਿਤੋਂ ਆ ਰਹੇ ਸੀ ਔਰ ਆਪਣੇ ਘਰ ਜਾ ਰਹੇ ਸੀ ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ ਔਰ ਮੌਕੇ ਦੇ ਉੱਤੇ ਇਹਨਾਂ ਸਾਰਿਆਂ ਨੂੰ ਬਚਾ ਲਿਆ ਗਿਆ ਔਰ ਇਹਨਾਂ ਸਾਰਿਆਂ ਨੂੰ ਬਚਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਬੱਚਿਆਂ ਦੇ ਕਈਆਂ ਦੇ ਕਾਫੀ ਸੱਟਾਂ ਆਈਆਂ ਨੇ ਕਿਉਂਕਿ ਤੁਰੰਤ ਇਹਨਾਂ ਨੂੰ ਇੱਥੋਂ ਬਾਹਰ ਕੱਢ ਲਿਆ ਗਿਆ ਇਸ ਕਰਕੇ ਪਾਣੀ ਪਰੰਦੀ ਇਹਨਾਂ ਦੇ ਵਿੱਚ ਸਰੀਰ ਦੇ ਵਿੱਚ ਪਾਣੀ ਪਰੰਦੀ ਕੋਈ ਸਮੱਸਿਆ ਨਹੀਂ ਆਈ ਔਰ ਇਸ ਕਰਕੇ ਇਹਨਾਂ ਦਾ ਬਚਾਅ ਹੋ ਗਿਆ ਕਿਉਂਕਿ ਬੱਚੇ ਜਿਹੜੇ ਛੋਟੇ ਹੁੰਦੇ ਨੇ ਤਾਂ ਉਹਨਾਂ ਦੇ ਨਾਲ ਹਾਦਸਾ ਹੋਰ ਵੀ ਭਿਆਨਕ ਹੋ ਸਕਦਾ ਸੀ ਔਰ ਉਨਾ ਦਾ ਕਿਸੇ ਤਰੀਕੇ ਦਾ ਨੁਕਸਾਨ ਹੋ ਸਕਦਾ ਸੀ ਤਾਂ ਇਹ ਵੱਡੀ ਖਬਰ ਹੈ ਕਿ ਜਾਨੀ ਨੁਕਸਾਨ ਤੋਂ ਇੱਥੇ ਬਚਾਅ ਰਿਹਾ ਹੈ ਲੋਕਾਂ ਦੀ ਫੁਰਤੀ ਨੇ ਇਹਨਾਂ ਲੋਕਾਂ ਦੀ ਜਾਨ ਬਚਾ ਲਈਏ ਪਰ ਕਾਲੀ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਲੋਕਾਂ ਦੇ ਵੱਲੋਂ ਦਿਖਾਈ ਜਾਂਦੀ ਹੈ ਤਾਂ ਉਸ ਦੀ ਇਹ ਤਸਵੀਰ ਹੈ ਕਿ ਜੇਕਰ ਤੁਸੀਂ ਆਵਾਜਾਈ ਕਰ ਰਹੇ ਹੋ ਜੇਕਰ ਤੁਸੀਂ ਸੜਕ ਤੇ ਮੌਜੂਦ ਹੋ ਔਰ ਆਪਣੇ ਵਾਹਨ ਦੇ ਵਿੱਚ ਸਵਾਰ ਹੋ ਤਾਂ ਕਾਹਲੀ ਇੰਨੀ ਨਹੀਂ ਕਰਨੀ ਚਾਹੀਦੀ ਕਾਰਾਂ ਵਾਲੇ ਅਕਸਰ ਤੇਜ਼ ਰਫ਼ਤਾਰ ਦੇ ਵਿੱਚ ਹੋ ਜਾਂਦੇ ਨੇ ਖਾਸ ਤੌਰ ਤੇ ਜੇ ਕੋਈ ਦੋ ਸਵੇਰ ਦਾ ਸਮਾਂ ਹੁੰਦਾ ਹੈ ਤਾਂ ਉਸ ਸਮੇਂ ਜ਼ਰੂਰ ਇਹਨਾਂ ਨੂੰ ਲੱਗਦਾ ਕਿ ਸੜਕਾ ਖਾਲੀ ਹੈ ਤਾਂ ਬੜੇ ਆਰਾਮ ਦੇ ਨਾਲ ਅਸੀਂ ਚਲਾ ਸਕਦੇ ਹਾਂ ਤੇਜ਼ ਰਫ਼ਤਾਰ ਦੇ ਵਿੱਚ ਚਲਾ ਸਕਦੇ ਹਾਂ ਪਰ ਆਪਣੀ ਸੇਫਟੀ ਆਪਣੀ ਸੁਰੱਖਿਆ ਆਪਣੇ ਹੱਥ ਦੇ ਵਿੱਚ ਹੈ ਖਾਸ ਤੌਰ ਤੇ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਮੌਜੂਦ ਹੋਵੇ ਜਦੋਂ ਇੰਨੇ ਲੋਕਾਂ ਦੀ ਜਾਨ ਤੁਹਾਡੇ ਹੱਥਾਂ ਦੇ ਵਿੱਚ ਹੋਵੇ ਤਾਂ ਇਸ ਤਰੀਕੇ ਦਾ ਦਾਅ ਲੈਣਾ ਬਿਲਕੁਲ ਨਹੀਂ ਚਾਹੀਦਾ ਤਾਂ ਫਿਲਹਾਲ ਇਹ ਗਨੀਮਤ ਰਹੀ ਕਿ 11 ਦੇ 11 ਲੋਕਾਂ ਨੂੰ ਇਥੋਂ ਬਚਾ ਲਿਆ ਗਿਆ ਔਰ ਫੁਰਤੀ ਰਹੀ ਜੋ ਪਿੱਛੇ ਗੱਡੀ ਆ ਰਹੀ ਸੀ ਉਹਨਾਂ ਲੋਕਾਂ ਦੀ ਕਿਉਂਕਿ ਉਹਨਾਂ ਦੇ ਵੱਲੋਂ ਤੁਰੰਤ ਗੱਡੀ ਰੋਕ ਕੇ ਨਹਿਰ ਦੇ ਵਿੱਚ ਛਾਲਾ ਮਾਰ ਦਿੱਤੀਆਂ ਗਈਆਂ ਬਿਲਕੁਲ ਵੀ ਸਮਾਂ ਨਹੀਂ ਉੱਥੇ ਗਵਾਇਆ ਗਿਆ ਔਰ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਲੋਕਾਂ ਨੂੰ ਤੁਰੰਤ ਗੱਡੀ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾਂਦਾ ਹੈ ਆਸ-ਪਾਸ ਕੁਝ ਲੋਕ ਵੀ ਉਸ ਸਮੇਂ ਮੌਜੂਦ ਸੀ ਉਹਨਾਂ ਦੇ ਵੱਲੋਂ ਵੀ ਤੁਰੰਤ ਮਦਦ ਦਾ ਹੱਥ ਵਧਾਇਆ ਜਾਂਦਾ ਹੈ ਔਰ ਮੌਕੇ ਦੇ ਉੱਤੇ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਔਰ ਇਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ 11 ਲੋਕ ਇਸ ਗੱਡੀ ਦੇ ਵਿੱਚ ਸਵਾਰ ਸੀ ਔਰ ਗਨੀਮਤ ਰਹੀ ਕਿ ਗਈ ਆ। ਵੀਰੇ ਅਸੀਂ ਜਾ ਰਹੇ ਸੀ ਮੁੰਡਾ ਨਾ ਸਾਡੇ ਉੱਤੇ ਕਤਲ ਕਰਦਾ ਸੀਗਾ ਮਾਂ ਤੇ ਉਹਨਾਂ ਦੇ ਉਹ ਸੀਗਾ ਅੱਜ ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਾਸਤੇ ਦੇ ਵਿੱਚ ਜਦੋਂ ਅਸੀਂ ਇਧਰ ਨਹਿਰ ਤੇ ਸੀਗੇ ਨਵੇਂ ਕੋਲ ਕੋਲੇ ਉਦੋਂ ਸਾਨੂੰ ਦੇਖਿਆ ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ ਜਦੋਂ ਉਹ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਵਾ ਦਵਾ ਗੱਡੀ ਤੇ ਭਜਾ ਕੇ ਉਹਨਾਂ ਦੇ ਬਰਬਰ ਕਰਕੇ ਦੇ ਵਿੱਚ ਸਾਲਾ ਮਾਰੀਆਂ ਮੇਰਾ ਭਾਈ ਡਰਾਈਵਰ ਸੀ ਜਗਿੰਦਰ ਸਿੰਘ ਸਿੰਘ ਹੋਰ ਕਈ ਸੀਗੇ ਮੱਲੇ ਦੇ ਫੋਰ ਵੀ ਉੱਥੇ ਬਾਦੂ ਮੌਕੇ ਤੇ ਪੁਲਿਸ ਪਹੁੰਚ ਗਏ ਉਹਨਾਂ ਨੇ ਇੱਕ ਵੀਰ ਸੀਗਾ ਮਲਾਜਮ ਉਹਨੇ ਵਿੱਚ ਨਹਿਰ ਦੇ ਸਾਲ ਮਾਰੀਆਂ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ ਕਿੰਨੇ ਕਿੰਨੇ ਸੀ ਤੇ 8 ਜਾਣੀ ਸੀ ਬਾਈ ਜੀ ਟੋਟਲ ਇਹ ਹਾਂਜੀ ਹਾਂਜੀ ਸਾਰੇ ਘੜਲੇ ਹੋ ਗਏ ਸਾਰੇ ਘੜਲੇ ਬਾਈ ਜੀ ਤੇ ਕਾਲ ਆਈ ਸੀ ਆਪਾਂ ਨੂੰ ਨਰਜਨ ਯੂਨੀਵਰਸਿਟੀ ਦੇ ਵਲੰਟੀਅਰ ਅਸੀਂ ਵੀ ਆਪਣੇ ਨਹਿਰ ਦੇ ਵਿੱਚ ਨਾ ਬੈਮਨ ਰੋਡ ਤੇ ਉਤੇ ਇੱਕ ਕਾਰ ਡਿੱਗ ਪਈ ਆ ਹੋਣ ਦਾ ਮੇ ਸੀਗੀ ਤੇ ਜਿਹਦੇ ਵਿੱਚ 6 ਬੰਦੇ ਸੀਗੇ ਤੇ 5 ਜਵਾਬ ਸੀ ਦੱਸੇ ਜਾ ਰਿਹਾ ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਹੀ ਸਹਾਇਤਾ ਨਾਲ ਸਾਡੇ ਸਹਾਇਤਾ ਨਾਲ ਅਸੀਂ ਸੀਨ ਦਾ ਹਸਤਾ ਲੈ ਕੇ ਆਏ ਹਾਂ ਕਿੰਨੇ ਕੱਢੇ ਹੋਗੇ ਹੁਣ ਸਾਰੇ ਕੱਢ ਗਏ ਜਾਂਦੇ ਕੀ ਹਾਲਾਤ ਕੀ ਨੇ ਲਾ ਠੀਕ ਨੇ ਇੱਕ ਜਲਾ ਥੋੜਾ ਸੀਰੀਅਸ ਹੈ ਬਾਕੀ ਸਾਰੇ ਸਹੀ ਨੇ ਇਹ ਜਾ ਕਿਥੇ ਸੀ ਕਿਸ ਤਰ੍ਹਾਂ ਇਹ ਆਦੇ ਘਰੇ ਜਾ ਰਹੇ ਸੀ ਬੀਡ ਰੋਡ ਬੀਡ ਰੋਡ ਹਾਂ ਜੀ ਆਏ ਕਿਥੋਂ ਸੀ ਇਹਦੇ ਦੱਸਿਆ ਨਹੀਂ ਹਜੇ ਤੱਕ ਕਿੰਨੇ ਬੱਚੇ ਸੀ ਤੇ ਕਿੰਨੇ ਹੋਰ ਬੰਦੇ ਸ ਪੰਜ ਜਵਾਕ ਸੀਗੇ ਤੇ 6 ਬੰਦੇ ਸੀ ਵਿੱਚ ਰੇ ਲੇਡੀ ਸੀਗੇ ਸਾਡੇ ਕੋਲ ਹੈ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਫੁੱਲਸ ਮਲਾਜਮਾ ਦੁਆਰਾ ਪੰਜ ਬੱਚੇ ਤੇ 6 ਵੱਡਿਆਂ ਨੂੰ ਲਿਆਂਦਾ ਗਿਆ ਹੈ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕਾਰ ਵਿੱਚ ਸਵਾਰ ਸੀ ਜੋ ਕਿ ਨਹਿਰ ਵਿੱਚ ਡਿੱਗ ਗਈ ਸੀ ਅਸੀਂ ਬੱਚਿਆਂ ਦੀ ਜਿਹੜੀ ਸਾਡੀ ਟੀਮ ਹੈ ਸਰਜਨ ਪੀਡੀਆਟ੍ਰੀਸ਼ੀਅਨ ਤੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਇੱਕ ਬੱਚੇ ਦੀ ਹਾਲ ਥੋੜੀ ਗੰਭੀਰ ਲੱਗ ਰਹੀ ਹੈ ਬਾਕੀ ਬੱਚੇ ਤੇ ਬਾਕੀ ਸਾਰੇ ਵੱਡੇ ਸਟੇਬਲ ਨੇ